ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ। ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਿਆ ਕਰਦੇ ਹਾਂ ਖਾਲਸਾ ਜੀ। ਸ਼ਹੀਦ ਸਿੰਘ ਬਹੁਤ ਕਰਨੀ ਵਾਲੇ ਹੁੰਦੇ ਨੇ ਖਾਲਸਾ ਜੀ, ਜਿਨ੍ਹਾਂ ਨੂੰ ਧੰਨ ਕਹਿਣਾ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ। ਧੰਨ ਕਹਿਣ ਦੇ ਨਾਲ ਹੀ ਸਾਰੇ ਦੁੱਖ ਦੂਰ ਹੁੰਦੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਮਿਹਰ ਸਦਕਾ ਖਾਲਸਾ ਜੀ ਇਹ ਮਨੁੱਖਾ ਜੀਵਨ ਮਿਲਿਆ ਏ ਆਪਾਂ ਨੂੰ। ਸਤਿਗੁਰੂ ਜੀ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਬਾਣੀ ਦਾ ਸਾਨੂੰ ਵਡਮੁੱਲਾ ਖਜ਼ਾਨਾ ਪ੍ਰਾਪਤ ਹੋਇਆ ਏ ਖਾਲਸਾ ਜੀ। ਜਿਸ ਬਾਣੀ ਨੂੰ ਜਪਿਆ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਨਾਲ ਆਪਾਂ ਜੁੜੇ ਹੋਏ ਆ। ਪਰ ਖਾਲਸਾ ਜੀ, ਭੁੱਲਿਆ ਹੋਇਆ ਮਨੁੱਖ ਸਤਿਗੁਰ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਛੱਡ ਕੇ ਮਨਮੁਖ ਹੋ ਜਾਂਦਾ ਏ, ਹੋਰ ਥਾਵਾਂ ਤੇ ਭਟਕਦਾ ਫਿਰਦਾ ਏ। ਜੇ ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਦੇ ਲੜ ਲੱਗ ਜਾਵੇ ਤਾਂ ਇਨਸਾਨ ਖਾਲਸਾ ਜੀ ਹਰ ਪ੍ਰਕਾਰ ਦਾ ਸੁੱਖ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ ਹੀ ਪ੍ਰਾਪਤ ਕਰ ਸਕਦਾ ਹੈ, ਕਿਉਂਕਿ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਆਪਾਂ ਨੂੰ ਜ਼ਿੰਦਗੀ ਦੇ ਸਾਰੇ ਸੁੱਖ ਮਿਲਣਗੇ ਜੇ ਆਪਾਂ ਗੁਰਬਾਣੀ ਦੇ ਨਾਲ ਜੁੜਾਂਗੇ। ਕਿਉਂਕਿ ਖਾਲਸਾ ਜੀ, ਜੇ ਗੁਰੂ ਦੀ ਬਾਣੀ ਤੇ ਭਰੋਸਾ ਬਣ ਜਾਵੇ, ਪ੍ਰੇਮ ਸ਼ਰਧਾ ਭਾਵਨਾ ਬਣ ਜਾਵੇ, ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹ ਜਿਹੜਾ ਮਨੁੱਖ ਏ ਖਾਲਸਾ ਜੀ ਮਨਮੁਖ ਹੋ ਜਾਂਦਾ ਏ, ਉਹ ਨਿਹਾਲ ਹੋ ਜਾਂਦਾ ਏ, ਹਰ ਪ੍ਰਕਾਰ ਦੀ ਖੁਸ਼ੀ ਉਸ ਦੀ ਝੋਲੀ ਪੈ ਜਾਂਦੀ ਏ। ਕਿਉਂਕਿ ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲੋਂ ਜਿੰਨੀ ਆਪਾਂ ਇੱਛਾ ਸ਼ਰਧਾ ਭਾਵਨਾ ਦੇ ਨਾਲ ਜੁੜਦੇ ਆ, ਭਰੋਸਾ ਰੱਖਦੇ ਆ, ਆਪਾਂ ਅਰਦਾਸ ਬੇਨਤੀ ਦੇ ਥਰੂ ਮੰਗਦੇ ਆ, ਮਹਾਰਾਜ ਸੱਚੇ ਪਾਤਸ਼ਾਹ ਉਸੇ ਤਰ੍ਹਾਂ ਦੇ ਫਲ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਗੁਰੂ ਦੇ ਘਰੋਂ ਪ੍ਰਾਪਤ ਹੁੰਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਜੋ ਅੱਜ ਦੀ ਹੱਡ ਬੀਤੀ ਇੱਕ ਵੀਰ ਦੀ ਉਹ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਖਾਲਸਾ ਜੀ ਕੁਝ ਕੁ ਟਾਈਮ ਦੇ ਆਪਾਂ ਨੂੰ ਵੀਡੀਓ 'ਚੋਂ ਕਮੈਂਟ ਵੀ ਆਉਂਦੇ ਸੀ ਤੇ ਇੰਸਟਾਗ੍ਰਾਮ ਤੇ ਵੀ ਬਹੁਤ ਮੈਸੇਜ ਆਉਂਦੇ ਨੇ ਮੇਰੇ ਭੈਣਾਂ ਦੇ, ਭਰਾਵਾਂ ਦੇ, ਉਹਨਾਂ ਦਾ ਵੀ ਅੱਜ ਰਿਪਲਾਈ ਕਰਾਂਗੇ, ਕਿਉਂਕਿ ਉਹਨਾਂ ਦੇ ਬਹੁਤ ਟਾਈਮ ਤੋਂ ਇਹੀ ਮੈਸੇਜ ਆਉਂਦੇ ਨੇ ਕਿ ਸ਼ਹੀਦੀ ਦੇਗ ਕਿੱਥੇ ਦੇਣੀ ਹੁੰਦੀ ਹੈ ਤੇ ਸ਼ਹੀਦੀ ਦੇਗ ਦੇ ਵਿੱਚ ਕੀ ਹੁੰਦਾ ਹੈ, ਸ਼ਹੀਦੀ ਦੇਗ ਕਿਵੇਂ ਦੇਣੀ ਹੁੰਦੀ ਹੈ, ਵੀ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਵੇ, ਕਿਸ ਸਮੇਂ ਦੇਣੀ ਹੁੰਦੀ ਹੈ। ਸੋ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਇਹ ਸਭ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਇੱਕ ਵੀਰ ਦੀ ਸ਼ਹੀਦੀ ਦੇਗ ਨੂੰ ਲੈ ਕੇ ਹੀ ਹੱਡ ਬੀਤੀ ਸਾਂਝੀ ਕੀਤੀ ਸੀ, ਉਹ ਵੀ ਤੁਹਾਡੇ ਨਾਲ ਭੈਣ ਭਰਾਵਾਂ ਦੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ।
ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸ਼ਹੀਦੀ ਦੇਗ ਕੀ ਹੁੰਦੀ ਹੈ। ਸ਼ਹੀਦੀ ਦੇਗ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਖੁਰਾਕ ਮੰਨੀ ਜਾਂਦੀ ਹੈ, ਕਿਉਂਕਿ ਜਦੋਂ ਵੀ ਆਪਣਾ ਕੋਈ ਵੀ ਕਾਰਜ ਅੜ ਜੇ, ਜਿਹੜਾ ਕਿ ਆਪਾਂ ਬਹੁਤ ਜਗ੍ਹਾ ਤੇ ਵੀ ਜਾਏ, ਬਹੁਤ ਬਾਬਿਆਂ ਕੋਲ, ਪੰਡਤਾਂ ਕੋਲ, ਜਾਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਵੀ ਬਹੁਤ ਅਰਦਾਸਾਂ ਬੇਨਤੀਆਂ ਕਰੀਏ, ਆਪਾਂ ਪਾਠ ਵੀ ਕਰਦੇ ਹਾਂ, ਪਰ ਫਿਰ ਵੀ ਉਹ ਕਾਰਜ ਆਪਣਾ ਸਫਲ ਨਹੀਂ ਹੁੰਦਾ, ਫਿਰ ਵੀ ਉਹ ਆਪਣਾ ਕਾਰਜ ਫਤਿਹ ਨਹੀਂ ਹੋ ਰਿਹਾ, ਤਾਂ ਤੁਸੀਂ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਅੱਗੇ ਸ਼ਹੀਦੀ ਦੇਗ ਦੀ ਅਰਦਾਸ ਬੇਨਤੀ ਕਰਕੇ, ਜੋ ਵੀ ਤੁਹਾਡੀ ਅਰਦਾਸ ਬੇਨਤੀ ਉਹ ਕਰਕੇ ਤੁਸੀਂ ਆਪਣੀ ਸ਼ਰਧਾ ਭਾਵਨਾ ਦੇ ਅਨੁਸਾਰ ਸ਼ਹੀਦੀ ਦੇਗ ਦੀ ਰਸਦ ਤੁਸੀਂ ਚੜਾ ਕੇ ਆਪਣੀ ਅਰਦਾਸ ਬੇਨਤੀ ਕਰਕੇ ਦੇਖਿਓ, ਉਹ ਤੁਹਾਡਾ ਜੋ ਵੀ ਅੜਿਆ ਹੋਇਆ ਕਾਰਜ ਏ ਉਹ ਫਤਿਹ ਹੋ ਜਾਵੇਗਾ। ਹੁਣ ਸ਼ਹੀਦੀ ਦੇਗ ਦੀ ਜੋ ਰਸਦ ਏ ਖਾਲਸਾ ਜੀ, ਉਸ ਦੇ ਵਿੱਚ ਕੀ ਕੀ ਚੀਜ਼ਾਂ ਪਾਈਆਂ ਜਾਂਦੀਆਂ ਨੇ? ਉਸ ਦੇ ਵਿੱਚ ਬਦਾਮ, ਕਸਕਾਸ, ਕਾਲੀ ਮਿਰਚ ਤੇ ਛੋਟੀ ਇਲਾਇਚੀ ਹੁੰਦੀ ਏ, ਜੋ ਕਿ ਤੁਸੀਂ ਆਪਣੀ ਜਿੰਨੀ ਤੁਹਾਡੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਸ਼ਰਧਾ ਭਾਵਨਾ ਹੈ, ਜਿੰਨੀ ਤੁਹਾਡੀ ਇੱਛਾ ਹੈ, ਜਾਂ ਤੁਸੀਂ ਕੋਈ ਸੁੱਖ ਸੁੱਖੀ ਏ ਵੀ ਤੁਸੀਂ ਇੰਨੀ ਸ਼ਹੀਦੀ ਦੇਗ ਦੀ ਰਸਦ ਦੇਣੀ ਏ, ਤੇ ਉਸ ਦੇ ਮੁਤਾਬਕ ਇਹ ਸਭ ਚੀਜ਼ਾਂ ਤੁਸੀਂ ਮਿਕਸ ਕਰਵਾ ਲੈਣੀਆਂ ਨੇ। ਤੇ ਹੁਣ ਖਾਲਸਾ ਜੀ ਆਪਾਂ ਗੱਲ ਕਰਦੇ ਹਾਂ, ਜ਼ਿਆਦਾ ਕਮੈਂਟ ਤਾਂ ਇਹ ਆਉਂਦੇ ਨੇ ਕਿ ਸ਼ਹੀਦੀ ਦੇਗ ਕਿੱਥੇ ਦੇਣੀ ਹੁੰਦੀ ਹੈ। ਤਾਂ ਤੁਸੀਂ ਜੇ ਟਾਹਲਾ ਸਾਹਿਬ ਜਾ ਸਕਦੇ ਹੋ ਤਾਂ ਤੁਸੀਂ ਉੱਥੇ ਜਾ ਕੇ ਸ਼ਹੀਦੀ ਦੇਗ ਦੀ ਰਸਦ ਦੇ ਕੇ ਨਾਲ ਆਪਣੀ ਪਰਚੀ ਦੇ ਉੱਪਰ ਜੋ ਵੀ ਤੁਹਾਡੀ ਅਰਦਾਸ ਬੇਨਤੀ ਏ ਤੁਸੀਂ ਉਹ ਲਿਖ ਕੇ ਤੇ ਉੱਥੇ ਸ਼ਹੀਦੀ ਦੇਗ ਦੀ ਰਸਦ ਤੁਸੀਂ ਦੇ ਕੇ ਆਉਣੀ ਏ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੋ ਵੀ ਤੁਹਾਡੀ ਅਰਦਾਸ ਬੇਨਤੀ ਏ ਉਹ ਜ਼ਰੂਰ ਪੂਰੀ ਹੋਵੇਗੀ, ਕਿਉਂਕਿ ਖਾਲਸਾ ਜੀ ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਆਪਾਂ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰੀਏ, ਸ਼ਹੀਦੀ ਦੇਗ ਦੀ ਰਸਦ ਦੇਈਏ ਤੇ ਆਪਣਾ ਉਹ ਕਾਰਜ ਫਿਰ ਵੀ ਨਾ ਹੋਵੇ। ਕਿਉਂਕਿ ਖਾਲਸਾ ਜੀ ਮੇਰੇ ਘਰ ਦੇ ਵਿੱਚ ਵੀ ਜੋ ਮੇਰੇ ਦਾਦੀ ਜੀ ਨੇ ਪਹਿਲਾਂ, ਪੁਰਾਣੇ ਜੋ ਬਜ਼ੁਰਗ ਨੇ, ਉਹ ਪਹਿਲਾਂ ਤੋਂ ਲੈ ਕੇ ਹੀ ਜੋ ਸਾਡੇ ਘਰ ਦੇ ਵਿੱਚ ਸ਼ਹੀਦੀ ਦੇਗ ਦੀ ਰਸਦ ਅਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਅਸੀਂ ਜ਼ਰੂਰ ਦਿੰਦੇ ਹਾਂ, ਕਿਉਂਕਿ ਜਦੋਂ ਵੀ ਸਾਡਾ ਕੋਈ ਕਾਰਜ ਅੜ ਜਾਂਦਾ ਏ ਜਾਂ ਸਾਡਾ ਕੋਈ ਕੰਮ ਸਿੱਧ ਨਹੀਂ ਆਉਂਦਾ ਗਾ, ਫਿਰ ਅਸੀਂ ਸ਼ਹੀਦੀ ਦੇਗ ਦੀ ਰਸਦ ਸੁੱਖ ਲੈਂਦੇ ਹਾਂ, ਜਿੰਨੀ ਸ਼ਰਧਾ ਭਾਵਨਾ ਹੁੰਦੀ ਏ, ਤੇ ਫਿਰ ਉਹ ਰਸਦ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਦੇ ਕੇ ਆਉਣੇ ਆ। ਕਿਉਂਕਿ ਖਾਲਸਾ ਜੀ ਕਈ ਵਾਰ ਕੀ ਹੁੰਦਾ ਏ ਵੀ ਕਈ ਭੈਣ ਭਰਾ ਇਹ ਵੀ ਸੋਚਦੇ ਆ ਕਿ ਸਾਡੇ ਤੋਂ ਟਾਹਲਾ ਸਾਹਿਬ ਨਹੀਂ ਜਾਇਆ ਜਾਂਦਾ। ਹਾਂਜੀ, ਅਸੀਂ ਵੀ ਕਈ ਵਾਰ ਤਾਂ ਜਾਂਦੇ ਹਾਂ, ਪਰ ਕਈ ਵਾਰ ਸਮਾਂ ਇਸ ਤਰ੍ਹਾਂ ਦਾ ਹੁੰਦਾ ਨਹੀਂ ਜਾ ਹੁੰਦਾ। ਤਾਂ ਖਾਲਸਾ ਜੀ ਜਿੱਥੇ ਨਿਹੰਗ ਸਿੰਘ ਫੌਜਾਂ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਵੀ ਸ਼ਹੀਦੀ ਦੇਗ ਦੀ ਅਰਦਾਸ ਬੇਨਤੀ ਕਰਕੇ ਤੁਸੀਂ ਰਸਦ ਦੇ ਆਇਆ ਕਰੋ ਤੇ ਉਹਨਾਂ ਨੂੰ ਆਪਣੀ ਜੋ ਅਰਦਾਸ ਬੇਨਤੀ ਹੁੰਦੀ ਏ ਉਹ ਵੀ ਦੱਸ ਕੇ ਆਇਆ ਕਰੋ, ਕਿਉਂਕਿ ਜਦੋਂ ਵੀ ਉਹ ਸ਼ਹੀਦੀ ਦੇਗ ਦਾ ਰਗੜਾ ਲਾਉਂਦੇ ਨੇ ਤਾਂ ਉਦੋਂ ਅਰਦਾਸ ਬੇਨਤੀ ਕਰਦੇ ਨੇ। ਤੁਹਾਡੀ ਜੋ ਵੀ ਅਰਦਾਸ ਬੇਨਤੀ ਹੋਏਗੀ ਉਹ ਨਿਹੰਗ ਸਿੰਘ ਜਦੋਂ ਰਗੜਾ ਲਗਾਉਣਗੇ ਉਹ ਕਰਨਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜੋ ਵੀ ਤੁਹਾਡਾ ਕਾਰਜ ਹੈ ਉਹ ਜ਼ਰੂਰ ਸਫਲ ਹੋਵੇਗਾ। ਕਈ ਵਾਰ ਖਾਲਸਾ ਜੀ ਆਪਣੇ ਮਨ 'ਚ ਇਹ ਵੀ ਖਿਆਲ ਆ ਜਾਂਦਾ ਹੈ ਕਿ ਸ਼ਹੀਦੀ ਦੇਗ ਦੀ ਰਸਦ ਵੀ ਅਸੀਂ ਕਿੰਨੇ ਪੈਸਿਆਂ ਦੀ ਲਈਏ, ਵੀ ਇਹਦੇ 'ਚ ਕੁਛ ਵੱਧ ਘੱਟ ਵੀ ਹੁੰਦਾ ਹੈ। ਤਾਂ ਖਾਲਸਾ ਜੀ ਆਪਾਂ ਕਿਸੇ ਨੂੰ ਇਹ ਨਹੀਂ ਕਹਾਂਗੇ ਵੀ ਤੁਸੀਂ ਇੰਨੇ ਦੀ ਹੀ ਲੈਣੀ ਹੈ, ਕਿਉਂਕਿ ਆਪੋ ਆਪਣੇ ਘਰ ਦੀ ਖਾਲਸਾ ਜੀ ਹੁੰਦੀ ਹੈ ਵੀ ਜੋ ਆਪਣੇ ਘਰ ਦੀ ਕਪੈਸਿਟੀ ਆਪ ਹੀ ਸੰਗਤ ਜਾਣਦੀ ਹੈ। ਆਪਾਂ ਕਿਸੇ ਨੂੰ ਇਹ ਕੋਈ ਬੰਦਸ਼ ਨਹੀਂ ਕਹਿੰਦੇ ਕਿ ਵੀ ਤੁਸੀਂ ਇੰਨੇ ਦੀ ਲਿਆ ਕਰੋ, ਜਿੰਨੀ ਉਹਨਾਂ ਦੀ ਸ਼ਰਧਾ ਭਾਵਨਾ ਹੈ ਜਾਂ ਜਿੰਨੀ ਉਹ ਦੇ ਸਕਦੇ ਨੇ ਆਪਣੇ ਘਰ ਦੇ ਮੁਤਾਬਕ, ਉਹ ਉਨੀ ਹੀ ਚੜ੍ਹਾ ਸਕਦੇ ਨੇ, ਓਨੀ ਦੇਗ ਦੀ ਰਸਦ ਦੇ ਸਕਦੇ ਨੇ। ਕਈ ਵਾਰ ਕੋਈ ਵੀਰ ਭੈਣ ਬਾਹਰ ਹੁੰਦਾ ਹੈ, ਬਾਹਰਲੀ ਕੰਟਰੀ 'ਚ ਹੁੰਦਾ ਹੈ, ਤਾਂ ਉਹ ਸੋਚਦਾ ਹੈ ਕਿ ਮੈਂ ਵੀ ਸ਼ਹੀਦੀ ਦੇਗ ਦੀ ਰਸਦ ਦੇਣੀ ਹੈ ਤਾਂ ਮੈਂ ਕਿਸ ਤਰੀਕੇ ਦੇਵਾਂ। ਤਾਂ ਖਾਲਸਾ ਜੀ ਤੁਸੀਂ ਆਪਣੇ ਜੋ ਭੈਣ ਭਰਾ ਇੱਧਰ ਇੰਡੀਆ ਰਹਿੰਦੇ ਨੇ ਉਹਨਾਂ ਨੂੰ ਆਪਣੀ ਸ਼ਹੀਦੀ ਦੇਗ ਦੀ ਜੋ ਰਸਦ ਤੁਸੀਂ ਦੇਣੀ ਹੈ ਉਹ ਮਾਇਆ ਦੇ ਕੇ ਤੇ ਉਹਨਾਂ ਦੇ ਥਰੂ ਵੀ ਤੁਸੀਂ ਅਰਦਾਸ ਬੇਨਤੀ ਕਰਵਾ ਸਕਦੇ ਹੋ ਕਿ ਸਾਡੀ ਅਰਦਾਸ ਬੇਨਤੀ ਇਸ ਤਰ੍ਹਾਂ ਤੁਸੀਂ ਸ਼ਹੀਦੀ ਦੇਗ ਦੀ ਰਸਦ ਲੈ ਕੇ ਤੇ ਪਰਚੀ ਦੇ ਉੱਪਰ ਲੈ ਕੇ ਸਾਡੀ ਅਰਦਾਸ ਬੇਨਤੀ ਤੇ ਤੁਸੀਂ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ ਜਾ ਕੇ ਤੁਸੀਂ ਸ਼ਹੀਦੀ ਦੇਗ ਦੀ ਰਸਦ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਦਿਓ ਤੇ ਤੁਹਾਡੀ ਅਰਦਾਸ ਬੇਨਤੀ ਜੋ ਪਰਚੀ ਤੇ ਲਿਖੀ ਹੋਵੇਗੀ ਉਹ ਜਦੋਂ ਵੀ ਸ਼ਹੀਦੀ ਦੇਗ ਦਾ ਰਗੜਾ ਲੱਗੇਗਾ ਉਦੋਂ ਤੁਹਾਡੀ ਅਰਦਾਸ ਉਹ ਜੋ ਨਿਹੰਗ ਸਿੰਘ ਲਗਾਉਣਗੇ ਉਦੋਂ ਤੁਹਾਡੀ ਅਰਦਾਸ ਬੇਨਤੀ ਹੋਵੇਗੀ। ਖਾਲਸਾ ਜੀ ਸ਼ਹੀਦਾਂ ਸਿੰਘਾਂ ਦਾ ਪਹਿਰਾ 3 ਜਗ੍ਹਾ ਤੇ ਜ਼ਰੂਰ ਹੁੰਦਾ ਹੈ। ਇਹ 3 ਚੀਜ਼ਾਂ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹਰ ਹਾਲ ਦੇ ਵਿੱਚ ਹੁੰਦਾ ਹੈ। ਇੱਕ ਖਾਲਸਾ ਜੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਨਿਸ਼ਾਨ ਸਾਹਿਬ ਤੇ ਆਪਾਂ ਮੱਥਾ ਟੇਕਦੇ ਹਾਂ, ਸ਼ਹੀਦਾਂ ਸਿੰਘਾਂ ਦਾ ਪਹਿਰਾ ਨਿਸ਼ਾਨ ਸਾਹਿਬ ਤੇ ਵੀ ਹੁੰਦਾ ਹੈ। ਤੁਸੀਂ ਕਦੇ ਵੀ ਗੁਰਦੁਆਰਾ ਸਾਹਿਬ ਜਾਓ ਤਾਂ ਤੁਸੀਂ ਨਿਸ਼ਾਨ ਸਾਹਿਬ ਨੂੰ ਕਦੇ ਵੀ ਪਿੱਠ ਕਰਕੇ ਨਾ ਬੈਠਿਆ ਕਰੋ ਤੇ ਨਾ ਹੀ ਤੁਸੀਂ ਢੋਹ ਲਾ ਕੇ ਬੈਠਿਆ ਕਰੋ ਜੀ। ਦੂਸਰਾ, ਜਿਸ ਵੀ ਘਰ ਦੇ ਵਿੱਚ ਜੋਤ ਜਗਦੀ ਹੈ ਜਾਂ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਜਗਦੀ, ਮੇਰੇ ਕਹਿਣ ਦਾ ਭਾਵ ਕਿ ਜਿੱਥੇ ਵੀ ਜੋਤ ਜਗਦੀ ਹੈ ਉੱਥੇ ਵੀ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਹੈ ਖਾਲਸਾ ਜੀ। ਤੇ ਤੀਸਰੀ ਗੱਲ, ਜਿੱਥੇ ਸ਼ਹੀਦੀ ਰਗੜਾ ਲੱਗਦਾ ਹੈ ਖਾਲਸਾ ਜੀ ਉੱਥੇ ਤਾਂ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਹੀ ਹੁੰਦਾ ਹੈ। ਸ਼ਹੀਦਾਂ ਸਿੰਘਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਸ਼ਹੀਦੀ ਰਗੜਾ ਲਗਾ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਇਹ 3 ਜਗ੍ਹਾ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਖਾਲਸਾ ਜੀ ਜ਼ਰੂਰ ਹੁੰਦਾ ਹੈ। ਸੋ ਖਾਲਸਾ ਜੀ ਇਸ ਤਰ੍ਹਾਂ ਤੁਸੀਂ ਦੇਣੀ ਹੈ ਸ਼ਹੀਦੀ ਦੇਗ ਦੀ ਰਸਦ ਤੇ ਤੁਹਾਨੂੰ ਅੱਜ ਸਭ ਕੁਝ ਪਤਾ ਲੱਗ ਗਿਆ ਹੋਣਾ ਹੈ, ਕਿਉਂਕਿ ਖਾਲਸਾ ਜੀ ਇਕੱਲਾ ਇਕੱਲਾ ਕਮੈਂਟ ਰਿਪਲਾਈ ਕਰਨਾ ਔਖਾ ਹੋ ਜਾਂਦਾ ਹੈ। ਇਸ ਕਰਕੇ ਤੁਹਾਡੇ ਲਈ ਮੈਂ ਇਹ ਅੱਜ ਵੀਡੀਓ ਦੁਬਾਰਾ ਤੋਂ ਫਿਰ ਬਣਾਈ।
ਖਾਲਸਾ ਜੀ, ਸ਼ਹੀਦੀ ਦੇਗ ਨੂੰ ਲੈ ਕੇ ਉਹ ਵੀਰ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਖਾਲਸਾ ਜੀ, ਉਹ ਪੰਜਾਬੀ ਵੀਰ ਸੀ, ਉਹ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ। ਉਸ ਨੂੰ ਨਹੀਂ ਸੀ ਪਤਾ ਕਿ ਸ਼ਹੀਦੀ ਦੇਗ ਦੇ ਵਿੱਚ ਇੰਨੀ ਤਾਕਤ ਏ ਵੀ ਜਦੋਂ ਕੋਈ ਵੀ ਕਾਰਜ ਨਾ ਸਫਲ ਹੋਵੇ ਤੇ ਆਪਾਂ ਸ਼ਹੀਦੀ ਦੇਗ ਦੀ ਰਸਦ ਦੇ ਦੇਈਏ ਤਾਂ ਉਹ ਕਾਰਜ ਸਿੱਧ ਹੋ ਜਾਂਦਾ ਹੈ। ਖਾਲਸਾ ਜੀ, ਉਹ ਵੀਰ ਦੱਸਦੇ ਆ ਵੀ ਮੈਂ ਕਹਿੰਦੇ ਵੀ ਇੱਥੇ ਕੈਨੇਡਾ ਦੇ ਵਿੱਚ ਕੰਮ ਕਰਦਾ ਸੀਗਾ ਉਹ ਪਹਿਲਾਂ। ਖਾਲਸਾ ਜੀ, ਇਸ ਤਰ੍ਹਾਂ ਜਿਵੇਂ ਆਪਾਂ YouTube ਤੋਂ ਵੀਡੀਓ ਦੇਖਦੇ ਆ ਜਾਂ ਆਪਾਂ ਕਿਤੋਂ ਵੀਡੀਓ ਦੇਖ ਲੈਂਦੇ ਆ ਜਾਂ ਕਿਸੇ ਭੈਣ ਭਰਾ ਤੋਂ ਪੁੱਛਦੇ ਦੱਸਦੇ ਆ, ਆਪਾਂ ਨੂੰ ਪਤਾ ਲੱਗਦਾ ਏ। ਉਸੇ ਤਰ੍ਹਾਂ ਉਹ ਵੀਰ ਨੇ ਵੀ ਵੀਡੀਓ ਦੇਖੀ ਸੀ YouTube ਤੋਂ ਕਿਸ ਤਰ੍ਹਾਂ ਸ਼ਹੀਦੀ ਦੇਗ ਦੀ ਰਸਦ ਦੇ ਨਾਲ ਵੀ ਕਾਰਜ ਸਫਲ ਹੁੰਦੇ ਨੇ, ਅੜਿਆ ਕਾਰਜ ਵੀ ਸਫਲ ਹੁੰਦਾ ਏ। ਉਹਨਾਂ ਨੇ ਇੱਕ ਬਾਬਾ ਜੀ ਨੂੰ ਮੈਸੇਜ ਕੀਤਾ ਕਿ ਸ਼ਹੀਦੀ ਦੇਗ ਦੀ ਰਸਦ ਕੀ ਹੁੰਦੀ ਏ ਤੇ ਕਿੱਥੇ ਦੇਣੀ ਹੁੰਦੀ ਏ ਤੇ ਕਿਸ ਤਰ੍ਹਾਂ, ਕਿਉਂਕਿ ਮੈਂ ਤਾਂ ਬਾਹਰ ਆ। ਉਹ ਵੀਰ ਨੇ ਦੱਸਿਆ ਵੀ ਮੈਂ ਤਾਂ ਬਾਹਰ ਸੀ ਤੇ ਮੈਂ ਆ ਨਹੀਂ ਸੀ ਸਕਦਾਗਾ। ਤਾਂ ਖਾਲਸਾ ਜੀ, ਉਹ ਵੀਰ ਦੱਸਦੇ ਆ ਵੀ ਮੇਰੀਆਂ ਦੋ ਅਰਦਾਸਾਂ ਬੇਨਤੀਆਂ ਸੀ। ਕਹਿੰਦੇ ਇੱਕ ਤਾਂ ਮੈਂ ਇੱਥੇ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ, ਕਹਿੰਦੇ ਇੱਥੇ ਮੈਂ ਜਿਹੜੇ ਕੋਲੋਂ ਪੈਸੇ ਲੈਣੇ ਸੀ, ਜਿਹਦੇ ਕੋਲ ਕੰਮ ਕੀਤਾ ਸੀ, ਜਿਸ ਕੋਲੋਂ ਪੈਸੇ ਲੈਣੇ ਸੀ, ਉਹ ਪੈਸੇ ਨਹੀਂ ਸੀ ਦਿੰਦਾ ਕਾਫੀ ਸਮੇਂ ਤੋਂ। ਕਹਿੰਦੇ ਹੈ ਤਾਂ ਉਹ ਪੰਜਾਬੀ ਸੀ, ਪਰ ਫਿਰ ਵੀ ਮੇਰੇ ਉਹ ਪੈਸੇ ਨਹੀਂ ਸੀ ਦੇ ਰਿਹਾ। ਕਹਿੰਦੇ ਮੈਨੂੰ ਪੈਸਿਆਂ ਦੀ ਜ਼ਰੂਰਤ ਵੀ ਬਹੁਤ ਸੀ, ਕਿਉਂਕਿ ਖਾਲਸਾ ਜੀ, ਉਹ ਵੀਰ ਦੱਸਦੇ ਆ ਕਿ ਮੇਰੀ ਇੱਕ ਭੈਣ ਸੀ ਇੰਡੀਆ ਦੇ ਵਿੱਚ, ਕਹਿੰਦੇ ਉਸ ਦਾ ਐਕਸੀਡੈਂਟ ਹੋ ਗਿਆ ਸੀ ਐਕਟਿਵਾ ਤੋਂ, ਪਤਾ ਨਹੀਂ ਉਹ ਡਿੱਗੇ ਜਾਂ ਉਹਨਾਂ ਨੂੰ ਕੀ ਹੋਇਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਜਿਸ ਕਰਕੇ ਉਹ ਵੀਰ ਦੱਸਦੇ ਆ ਕਿ ਮੇਰੀ ਭੈਣ ਸੀ ਜੋ ਉਹ ਬੋਲੇ ਨਹੀਂ ਸੀ ਬਿਲਕੁਲ ਵੀ, ਨਾ ਹੀ ਬੋਲਦੇ ਸੀ, ਕੋਈ ਹਿੱਲ ਜੁਲ ਨਹੀਂ ਸੀ ਕਰਦੇ, ਨਾ ਹੀ ਕੋਈ ਗੱਲਬਾਤ, ਸਿਰਫ ਅੱਖਾਂ ਖੋਲੀਆਂ ਸੀ, ਦੇਖੀ ਜਾਂਦੇ ਸੀ। ਤਾਂ ਉਸ ਸਮੇਂ ਵੀ ਖਾਲਸਾ ਜੀ, ਉਹ ਵੀਰ ਕਹਿੰਦੇ ਕਿ ਉਸ ਬੰਦੇ ਤੋਂ ਮੈਂ ਪੈਸੇ ਪੁੱਛੇ ਕਿ ਮੈਨੂੰ ਬਹੁਤ ਜ਼ਰੂਰਤ ਏ ਤੇ ਇਸ ਤਰ੍ਹਾਂ ਮੇਰੀ ਭੈਣ ਦਾ ਐਕਸੀਡੈਂਟ ਹੋ ਗਿਆ, ਵੀ ਤੁਸੀਂ ਮੈਨੂੰ ਪੈਸੇ ਦੇ ਦਿਓ। ਪਰ ਫਿਰ ਵੀ ਖਾਲਸਾ ਜੀ, ਉਹ ਵੀਰ ਦੱਸਦੇ ਆ ਕਿ ਉਸ ਬੰਦੇ ਨੇ ਮੈਨੂੰ ਬਿਲਕੁਲ ਵੀ ਪੈਸੇ ਨਾ ਦਿੱਤੇ। ਕਹਿੰਦੇ ਮੈਂ ਬਹੁਤ ਤੰਗ ਪਰੇਸ਼ਾਨ ਤੇ ਇੱਕ ਮੈਨੂੰ ਆਪਣੀ ਭੈਣ ਦੀ ਬਹੁਤ ਟੈਨਸ਼ਨ ਸੀ ਵੀ ਮੇਰੀ ਭੈਣ ਠੀਕ ਨਹੀਂ ਹੈਗੀ। ਤਾਂ ਖਾਲਸਾ ਜੀ, ਉਸ ਵੀਰ ਨੇ ਉਹ ਬਾਬਾ ਜੀ ਨੂੰ ਇਹੀ ਕਿਹਾ ਕਿ ਮੇਰੀਆਂ ਇਹ ਦੋ ਅਰਦਾਸਾਂ ਬੇਨਤੀਆਂ ਨੇ ਵੀ ਮੈਂ ਸ਼ਹੀਦੀ ਦੇਗ ਦੀ ਰਸਦ ਕਰਵਾਉਣੀ ਆ ਤੇ ਸ਼ਹੀਦੀ ਦੇਗ ਵੀ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਪਹੁੰਚਾਉਣੀ ਆ, ਵੀ ਕੋਈ ਮੈਨੂੰ ਰਸਤਾ ਦੱਸੋ। ਤਾਂ ਖਾਲਸਾ ਜੀ, ਉਹ ਵੀਰ ਕਹਿੰਦੇ ਵੀ ਜੋ ਬਾਬਾ ਜੀ ਨਾਲ ਮੇਰੀ ਗੱਲਬਾਤ ਹੋਈ ਸੀ ਤੇ ਉਹਨਾਂ ਨੂੰ ਹੀ ਕਹਿੰਦੇ ਮੈਂ ਪੈਸੇ ਪਾਏ ਸੀਗੇ ਕਿ ਇਸ ਤਰ੍ਹਾਂ ਵੀ ਮੇਰੀ ਸ਼ਹੀਦੀ ਦੇਗ ਦੀ ਰਸਦ ਲੈ ਕੇ ਮੇਰੀ ਇਹ ਅਰਦਾਸ ਬੇਨਤੀ ਹੈ ਪਰਚੀ ਤੇ ਵੀ ਤੁਸੀਂ ਲੈ ਕੇ ਗੁਰਦੁਆਰਾ ਸਾਹਿਬ ਤੁਸੀਂ ਦੇ ਆਓ। ਇਸੇ ਤਰ੍ਹਾਂ ਖਾਲਸਾ ਜੀ, ਉਹ ਬਾਬਾ ਜੀ ਨੇ ਉਸ ਤਰ੍ਹਾਂ ਕਰਕੇ ਵੀ ਸਭ ਕੁਝ ਜਿਵੇਂ ਉਹ ਵੀਰ ਨੇ ਦੱਸਿਆ ਉਵੇਂ ਉਸ ਦੀ ਸ਼ਹੀਦੀ ਦੇਗ ਦੀ ਰਸਦ ਲੈ ਕੇ ਉਹ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਦੇ ਕੇ ਆਏ। ਤਾਂ ਖਾਲਸਾ ਜੀ, ਉਹ ਵੀਰ ਦੱਸਦੇ ਵੀ ਕਾਫੀ ਲੰਬੇ ਸਮੇਂ ਤੋਂ ਇੱਕ ਤਾਂ ਮੇਰੇ ਉਹ ਭਾਈ ਪੈਸੇ ਨਹੀਂ ਸੀ ਦਿੰਦਾ, ਇੱਕ ਕਹਿੰਦੇ ਮੇਰੀ ਭੈਣ ਠੀਕ ਨਹੀਂ ਸੀ, ਕਾਫੀ ਡਾਕਟਰਾਂ ਨੂੰ ਦਿਖਾਉਂਦੇ ਸੀ ਪਰ ਫਰਕ ਨਹੀਂ ਸੀ ਪੈਂਦਾ। ਪਰ ਖਾਲਸਾ ਜੀ, ਉਹ ਵੀਰ ਦੱਸਦੇ ਆ ਕਿ ਤੁਸੀਂ ਮੰਨਣਾ ਨਹੀਂ, ਕਹਿੰਦੇ ਜਿਸ ਦਿਨ ਮੈਂ ਸ਼ਹੀਦੀ ਦੇਗ ਦੀ ਰਸਦ ਕਰਵਾਈ ਸ਼ਹੀਦੀ ਦੇਗ ਕਹਿੰਦੇ ਮੈਂ ਗੁਰਦੁਆਰਾ ਸਾਹਿਬ ਦਿੱਤੀ, ਉਸ ਤੋਂ ਕਹਿੰਦੇ ਤੀਜੇ ਚੌਥੇ ਦਿਨ ਕਹਿੰਦੇ ਮੇਰਾ ਇੱਕ ਦੋਸਤ ਸੀ, ਮੇਰਾ ਇੱਕ ਦੋਸਤ ਦੇ ਜ਼ਰੀਏ ਕਹਿੰਦੇ ਉਸ ਬੰਦੇ ਨੇ ਮੈਨੂੰ ਆਪਣੇ ਆਪ ਕਹਿੰਦੇ ਨਾ ਹੀ ਕੋਈ ਫੋਨ ਕੀਤਾ, ਨਾ ਹੀ ਗੱਲਬਾਤ, ਸਿੱਧਾ ਆਪਣੇ ਆਪ ਮੇਰੇ ਘਰ ਪੈਸੇ ਪਹੁੰਚਾਤੇ। ਕਹਿੰਦੇ ਅਜੇ ਮੈਨੂੰ ਆਪਣੀ ਭੈਣ ਦਾ ਫੋਨ ਹੀ ਆਉਂਦਾ ਏ ਵੀ ਮੈਨੂੰ ਆਪਣਾ ਘਰੋਂ ਇੰਡੀਆ ਫੋਨ ਆਉਂਦਾ ਏ ਕਿ ਤੇਰੀ ਭੈਣ ਹੁਣ ਠੀਕ ਏ, ਉਹ ਆਪਣੇ ਆਪ ਬੋਲੀ ਏ ਕੋਈ ਸ਼ਬਦ ਮੂੰਹ ਦੇ ਵਿੱਚੋਂ। ਕਹਿੰਦੇ ਅਜੇ ਮੇਰੀ ਇੰਨੀ ਗੱਲਬਾਤ ਹੁੰਦੀ ਪਈ ਸੀ ਜਦੋਂ ਨੂੰ ਮੇਰਾ ਦੋਸਤ ਵੀ ਆ ਜਾਂਦਾ ਏ, ਉਹ ਕਹਿੰਦਾ ਏ ਕਿ ਉਹ ਬੰਦੇ ਨੇ ਤੇਰੇ ਪੈਸੇ ਦੇ ਦਿੱਤੇ ਨੇ। ਖਾਲਸਾ ਜੀ, ਤੋਂ ਵੀਰ ਦੱਸਦੇ ਕਿ ਮੈਨੂੰ ਯਕੀਨ ਹੀ ਨਹੀਂ ਹੋਇਆ ਵੀ ਇੰਨੀ ਛੇਤੀ ਕਿਵੇਂ ਹੋ ਸਕਦਾ ਏ, ਇਹ ਕਿਵੇਂ ਹੋ ਸਕਦਾ ਏ। ਖਾਲਸਾ ਜੀ, ਉਹ ਵੀਰ ਦੱਸਦੇ ਕਿ ਇਸ ਤਰ੍ਹਾਂ ਮੇਰੀ ਸ਼ਹੀਦੀ ਦੇਗ ਦੀ ਰਸਦ ਦੇ ਨਾਲ ਕਹਿੰਦੇ ਵੀ ਮੇਰੇ ਦੋ ਮੇਰੇ ਅੜੇ ਹੋਏ ਕਾਰਜ ਕਹਿੰਦੇ ਕਾਫੀ ਸਮੇਂ ਤੋਂ, ਕਹਿੰਦੇ ਮੇਰੀ ਭੈਣ ਦਾ ਐਕਸੀਡੈਂਟ ਹੋਇਆ ਸੀ, ਉਹ ਬੋਲ ਨਹੀਂ ਸੀ ਪਾਉਂਦੀ ਗੀ, ਉਹਨੂੰ ਫਰਕ ਨਹੀਂ ਸੀ ਪੈਂਦਾ, ਕਹਿੰਦੇ ਉਹ ਵੀ ਸਹੀ ਹੋ ਗਈ। ਤੇ ਕਹਿੰਦੇ ਜੋ ਮੇਰੇ ਕਾਫੀ ਸਮੇਂ ਤੋਂ ਉਹ ਬੰਦਾ ਪੈਸੇ ਨਹੀਂ ਸੀ ਦਿੰਦਾ ਪੰਜਾਬੀ ਹੋਣ ਦੇ ਬਾਵਜੂਦ ਵੀ, ਤੇ ਉਸਨੇ ਵੀ ਆਪਣੇ ਆਪ ਕਹਿੰਦੇ ਪੈਸੇ ਮੈਨੂੰ ਭੇਜ ਦਿੱਤੇ। ਇਸ ਤਰ੍ਹਾਂ ਖਾਲਸਾ ਜੀ, ਸ਼ਹੀਦੀ ਦੇਗ ਦੇ ਵਿੱਚ ਇੰਨੀ ਤਾਕਤ ਏ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਜ਼ਰੂਰ ਏ। ਖਾਲਸਾ ਜੀ, ਕਈ ਵਾਰ ਦੇਖਣ ਨੂੰ ਸੁਣਨ ਨੂੰ ਬਹੁਤ ਸੌਖਾ ਲੱਗਦਾ ਹੈ, ਈਜੀ ਲੱਗਦਾ ਏ ਆਪਾਂ ਨੂੰ ਕਿ ਹਾਂਜੀ ਵੀ ਹੋ ਸਕਦਾ ਇਸ ਤਰ੍ਹਾਂ ਹੋ ਜਾਂਦਾ ਹੋਵੇ, ਪਰ ਖਾਲਸਾ ਜੀ ਇਹ ਤਾਂ ਮੇਰਾ ਖੁਦ ਦਾ ਐਕਸਪੀਰੀਅੰਸ ਹੈ ਮੇਰੇ ਪਰਿਵਾਰ ਦੇ ਵਿੱਚੋਂ, ਮੇਰੇ ਘਰ ਦੇ ਵਿੱਚੋਂ, ਕਿ ਤੁਹਾਡੇ ਤੇ ਕੋਈ ਵੀ ਦੁੱਖਾਂ ਦਾ ਪਹਾੜ ਆਇਆ ਹੋਵੇ, ਤੁਹਾਡਾ ਕੋਈ ਕੰਮ ਨਾ ਹੁੰਦਾ ਹੋਵੇ, ਤੁਸੀਂ ਸ਼ਹੀਦੀ ਦੇਗ ਦੀ ਰਸਦ ਜ਼ਰੂਰ ਦਿਆ ਕਰੋ। ਖਾਲਸਾ ਜੀ, ਕਈ ਵਾਰ ਕੀ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸੁੱਖ ਹੁੰਦੇ ਨੇ, ਬਹੁਤ ਐਸ਼ੋ ਆਰਾਮ ਦੀ ਜ਼ਿੰਦਗੀ ਹੁੰਦੀ ਹੈ, ਜਿਸ ਕਰਕੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਧਿਆਉਂਦੇ ਨਹੀਂ ਹੈਗੇ, ਆਪਾਂ ਗੁਰਬਾਣੀ ਨਹੀਂ ਜਪਦੇ, ਜਿਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ। ਮੇਰਾ ਤਾਂ ਖਾਲਸਾ ਜੀ ਇਹੀ ਮੰਨਣਾ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਬੇਸ਼ੱਕ ਬਹੁਤ ਸੁੱਖ ਨੇ, ਐਸ਼ੋ ਆਰਾਮ ਦੀ ਜ਼ਿੰਦਗੀ, ਫਿਰ ਵੀ ਤੁਸੀਂ ਪਾਠ ਜ਼ਰੂਰ ਕਰਿਆ ਕਰੋ। ਆਪਣੇ ਵਿੱਚੋਂ ਜੋ ਵੀ ਤੁਹਾਡੀ ਦਸਾਂ ਨੌਆਂ ਦੀ ਕਿਰਤ ਏ, ਉਸ ਦੇ ਵਿੱਚੋਂ ਦਸਵੰਧ ਵੀ ਜ਼ਰੂਰ ਕੱਢਿਆ ਕਰੋ। ਇਹ ਨਹੀਂ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਹੋਣਗੇ ਫਿਰ ਹੀ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਹੈ। ਤੁਸੀਂ ਸੁੱਖ ਦੇ ਵਿੱਚ ਵੀ ਯਾਦ ਕਰਿਆ ਕਰੋ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼ੁਕਰਾਨਾ ਵੀ ਤਾਂ ਕਰਨਾ ਹੈ, ਜਿਨ੍ਹਾਂ ਦੀ ਬਦੌਲਤ ਆਪਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਇੰਨੀ ਐਸ਼ੋ ਆਰਾਮ ਦੀ ਜ਼ਿੰਦਗੀ ਮਿਲੀ ਹੈ। ਤੁਸੀਂ ਸ਼ੁਕਰਾਨੇ ਦੇ ਲਈ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਿਆ ਕਰੋ, ਗੁਰਬਾਣੀ ਦਾ ਜਾਪ ਕਰਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ, ਉਸ ਵੀਰ ਨੇ ਫਿਰ ਜਦੋਂ ਸ਼ਹੀਦੀ ਦੇਗ ਦੀ ਰਸਦ ਕਰਵਾਉਣ ਤੋਂ ਬਾਅਦ ਦੇ ਵਿੱਚ ਉਸ ਦੇ ਦੋਨੇ ਕਾਰਜ ਸਫਲ ਹੋ ਗਏ, ਫਿਰ ਉਹਨਾਂ ਨੇ ਆਪਣੀ ਦਸਾਂ ਨੌਆਂ ਦੀ ਕਿਰਤ ਜੋ ਵੀ ਕਮਾਈ ਸੀ, ਉਹਦੇ ਵਿੱਚੋਂ ਜੋ ਦਸਵੰਧ ਸੀ ਉਹ ਵੀ ਧੰਨ ਧੰਨ Baba Deep Singh ਸਾਹਿਬ ਜੀ ਦੇ ਅਸਥਾਨ ਤੇ ਉਹਨਾਂ ਨੇ ਭੇਜਿਆ, ਕਿਉਂਕਿ ਇੰਨਾ ਯਕੀਨ, ਇੰਨੀ ਸ਼ਰਧਾ ਭਾਵਨਾ ਬਣ ਗਈ ਖਾਲਸਾ ਜੀ। ਕਈ ਵਾਰ ਭੈਣ ਭਰਾ ਦੱਸਦੇ ਨੇ, ਬਹੁਤ ਕਈ ਵਾਰ ਕਾਲ ਵੀ ਕਰਦੇ ਨੇ ਇੰਸਟਾਗ੍ਰਾਮ ਤੇ ਕਿ ਸਾਡਾ ਨਹੀਂ ਹੁੰਦਾ ਪਿਆ ਕਾਰਜ ਸਿੱਧ। ਸੋ ਤੁਸੀਂ ਭਰੋਸਾ ਰੱਖੋ ਖਾਲਸਾ ਜੀ, ਜ਼ਰੂਰ ਹੋਵੇਗਾ।
ਕਿਸੇ ਦਾ ਦੇਖ ਕੇ ਆਪਾਂ ਨੂੰ ਸੜਨਾ ਨਹੀਂ ਚਾਹੀਦਾ ਕਿ ਉਸ ਦਾ ਹੋ ਗਿਆ, ਮੇਰਾ ਕਿਉਂ ਨਹੀਂ ਹੁੰਦਾ। ਇਸ ਤਰ੍ਹਾਂ ਸਭ ਕੁਝ ਨਹੀਂ ਕਰਨਾ। ਅੱਜ ਨਹੀਂ ਤਾਂ ਕੱਲ੍ਹ ਵਾਰੀ ਤੁਹਾਡੀ ਵੀ ਆਉਣੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਤੁਹਾਡੇ ਤੇ ਵੀ ਕਰਨੀ ਹੈ ਖਾਲਸਾ ਜੀ। ਹੁਣ ਖਾਲਸਾ ਜੀ, ਕਈ ਵਾਰ ਭੈਣ ਭਰਾ ਕਈ ਇੰਸਟਾਗ੍ਰਾਮ ਤੇ ਮੈਸੇਜ ਕਰਦੇ ਨੇ, ਉਹ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਹੁੰਦੇ ਨੇ ਆਪਣੇ ਘਰ ਨੂੰ ਲੈ ਕੇ ਜਾਂ ਆਪਣੇ ਹਸਬੈਂਡ ਨੂੰ ਲੈ ਕੇ। ਕਈ ਮੇਰੀਆਂ ਭੈਣਾਂ ਬਹੁਤ ਪ੍ਰੋਬਲਮ 'ਚ ਹੁੰਦੀਆਂ ਨੇ ਤੇ ਉਹ ਬਸ ਇਹੀ ਕਹਿੰਦੇ ਆ ਕਿ ਸਾਨੂੰ ਕੋਈ ਜੁਗਤੀ ਦੱਸੋ, ਵੀ ਸਾਨੂੰ ਕੋਈ ਉਪਾਅ ਦੱਸੋ ਜਿਸ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚੋਂ ਇਹ ਜੋ ਵੀ ਦੁੱਖ ਤਕਲੀਫ ਹੈ ਦੂਰ ਹੋ ਜਾਣ। ਤਾਂ ਖਾਲਸਾ ਜੀ, ਇਸ ਦੇ ਵਿੱਚ ਕੋਈ ਜੁਗਤੀ ਨਹੀਂ ਹੁੰਦੀ, ਕੋਈ ਉਪਾਅ ਨਹੀਂ ਹੁੰਦਾ ਵੀ ਜਿਸ ਨੂੰ ਆਪਾਂ ਕਰੀਏ ਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਝਟਪਟ ਦੁੱਖ ਚਲੇ ਜਾਣ ਤੇ ਸੁੱਖ ਆ ਜਾਣ। ਇਸ ਤਰ੍ਹਾਂ ਦਾ ਕੋਈ ਵੀ ਦੁਨੀਆ ਤੇ ਉਪਾਅ ਨਹੀਂ ਬਣਿਆ ਹੋਇਆ, ਕੋਈ ਵੀ ਹੱਲ ਨਹੀਂ ਹੈਗਾ। ਜੇ ਤੁਸੀਂ ਕਿਤੇ ਜਾਂਦੇ ਵੀ ਹੋ ਇਹ ਸਭ ਚੀਜ਼ ਕਰਨ ਤੇ ਨਾ ਜਾਇਆ ਕਰੋ, ਕਿਉਂਕਿ ਗੁਰਦੁਆਰਾ ਸਾਹਿਬ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਉੱਪਰ ਕੋਈ ਵੀ ਚੀਜ਼ ਨਹੀਂ ਹੈਗੀ। ਤੁਸੀਂ ਸਿਰਫ ਪਾਠ ਕਰਿਆ ਕਰੋ ਪੰਜ ਬਾਣੀਆਂ ਦਾ। ਜੇ ਪੰਜ ਬਾਣੀਆਂ ਦਾ ਪਾਠ ਨਹੀਂ ਕਰਨਾ ਆਉਂਦਾ, ਮੂਲ ਮੰਤਰ ਕਰ ਲਿਆ ਕਰੋ। ਪਰ ਜੇ ਮੂਲ ਮੰਤਰ ਨਹੀਂ ਹੁੰਦਾ ਤਾਂ ਤੁਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਿਆ ਕਰੋ। ਪਰ ਜੇ ਤੁਸੀਂ ਕਹੋ ਵੀ ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਬਿਨਾਂ ਕੁਛ ਕੀਤੇ ਤੁਹਾਨੂੰ ਫਲ ਮਿਲੇ, ਤਾਂ ਖਾਲਸਾ ਜੀ ਤੁਸੀਂ ਖੁਦ ਵੀ ਸੋਚ ਸਕਦੇ ਹੋ, ਜੇ ਆਪਾਂ ਘਰ ਦੇ ਵਿੱਚ ਕੋਈ ਹੱਥ ਪੈਰ ਨਾ ਹਿਲਾਵਾਂਗੇ ਤਾਂ ਆਪਾਂ ਕਮਾਵਾਂਗੇ ਖਾਵਾਂਗੇ ਕਿੱਥੋਂ? ਜੇ ਆਪਾਂ ਘਰ ਦੇ ਵਿੱਚ ਸਬਜ਼ੀ ਨਾ ਬਣਾਵਾਂਗੇ ਤਾਂ ਰੋਟੀ ਕਿਵੇਂ ਖਾਵਾਂਗੇ? ਜੇ ਆਪਾਂ ਘਰ ਦੇ ਵਿੱਚ ਰੋਟੀ ਨਾ ਬਣਾਵਾਂਗੇ, ਪਕਾਵਾਂਗੇ ਨਾ, ਤੇ ਫਿਰ ਉਹ ਖਾਧੀ ਤਾਂ ਨਹੀਂ ਜਾਣੀ, ਆਪਾਂ ਆਟਾ ਥੋੜ੍ਹੀ ਨਾ ਖਾ ਲਾਂਗੇ। ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਜਾਪ ਕਰੋਗੇ, ਗੁਰੂ ਮਹਾਰਾਜ ਦੇ ਨਾਲ ਜੁੜੋਗੇ, ਮਹਾਰਾਜ ਦਾ ਸ਼ੁਕਰਾਨਾ ਕਰੋਗੇ, ਹਰ ਸਮੇਂ ਧਿਆਓਗੇ, ਤਾਂ ਫੇਰ ਹੀ ਖਾਲਸਾ ਜੀ ਤੁਹਾਨੂੰ ਕਿਰਪਾ ਹੋਣੀ। ਜੇ ਤੁਸੀਂ ਕਹੋ ਨਾ ਵੀ ਅਸੀਂ ਠੀਕ ਨਹੀਂ ਹੈਗੇ, ਅਸੀਂ ਬੈਠ ਨਹੀਂ ਸਕਦੇ, ਮੰਨਦੇ ਹਾਂ ਤੁਸੀਂ ਠੀਕ ਨਹੀਂ ਹੋਣੇ, ਤੁਸੀਂ ਬੈਠ ਨਹੀਂ ਸਕਦੇ, ਤੁਸੀਂ ਪੈ ਕੇ ਕਰ ਲਓ, ਤੁਸੀਂ ਸੋਫੇ ਤੇ ਬਹਿ ਕੇ ਕਰ ਲਓ, ਤੁਸੀਂ ਕੁਰਸੀ ਤੇ ਬਹਿ ਕੇ ਕਰ ਲਓ, ਜਿਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ। ਜੇ ਤੁਹਾਡੀ ਸਿਹਤ ਨਹੀਂ ਠੀਕ ਹੈਗੀ ਤਾਂ ਤੁਸੀਂ ਜਿਸ ਵੀ ਤਰੀਕੇ ਕਰ ਸਕਦੇ ਹੋ ਤੁਸੀਂ ਉਸ ਤਰੀਕੇ ਹੀ ਕਰ ਲਓ। ਪਰ ਇਹ ਨਾ ਕਿਹਾ ਕਰੋ ਕਿ ਅਸੀਂ ਬਿਲਕੁਲ ਹੀ ਨਹੀਂ ਕਰ ਸਕਦੇ। ਆਪਾਂ ਜਦੋਂ ਬਿਲਕੁਲ ਹੱਥ ਪੈਰ ਨਾ ਹਿਲਾਵਾਂਗੇ ਤੇ ਆਪਾਂ ਚਾਹੁੰਦੇ ਵੀ ਇਹੀ ਆ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਤੇ ਕਿਰਪਾ ਵੀ ਕਰਨ, ਤਾਂ ਇਸ ਤਰ੍ਹਾਂ ਖਾਲਸਾ ਜੀ ਕਿਰਪਾ ਨਹੀਂ ਹੋਣੀਗੀ। ਜੇ ਆਪਾਂ ਗੁਰੂ ਦੀ ਕਿਰਪਾ ਲੈਣੀ ਏ ਤਾਂ ਆਪਾਂ ਨੂੰ ਗੁਰੂ ਨਾਲ ਜੁੜਨਾ ਪੈਣਾ ਹੈ, ਗੁਰਬਾਣੀ ਦਾ ਜਪ ਤਪ ਕਰਨਾ ਪੈਣਾ ਹੈ। ਇਹ ਸਭ ਕੀਤੇ ਤੋਂ ਬਿਨਾਂ ਖਾਲਸਾ ਜੀ ਜੇ ਸੋਚੀਏ ਕਿ ਆਪਣੀ ਜ਼ਿੰਦਗੀ 'ਚ ਸਭ ਕੁਝ ਸੈੱਟ ਹੋ ਜਾਵੇਗਾ, ਸਾਰੀਆਂ ਖੁਸ਼ੀਆਂ ਵੀ ਮਿਲਣਗੀਆਂ, ਸਭ ਕੁਝ ਹੋਵੇਗਾ, ਤੇ ਇਹ ਸਭ ਝੂਠ ਹੈ ਖਾਲਸਾ ਜੀ, ਇਹ ਤੁਹਾਡੇ ਮਨ ਦਾ ਵਹਿਮ ਹੈ।
ਇਸੇ ਤਰ੍ਹਾਂ ਖਾਲਸਾ ਜੀ, ਸ਼ਹੀਦੀ ਦੇਗ਼ ਦੀ ਜੋ ਤੁਸੀਂ ਰਸਦ ਦੇਣੀ ਹੈ, ਉਹ ਟਾਹਲਾ ਸਾਹਿਬ ਦੇਣੀ ਹੈ, ਪਰ ਜੇ ਤੁਸੀਂ ਟਾਹਲਾ ਸਾਹਿਬ ਨਹੀਂ ਵੀ ਜਾ ਸਕਦੇ ਤਾਂ ਤੁਸੀਂ ਗੁਰਦੁਆਰਾ ਸਾਹਿਬ ਜਿੱਥੇ ਨਿਹੰਗ ਸਿੰਘ ਹੋਣ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਲਾਡਲੀਆਂ ਫੌਜਾਂ ਹੋਣ, ਤੁਸੀਂ ਉੱਥੇ ਵੀ ਦੇ ਸਕਦੇ ਹੋ ਤੇ ਆਪਣੀ ਅਰਦਾਸ ਬੇਨਤੀ ਕਰਵਾ ਸਕਦੇ ਹੋ। ਜਦੋਂ ਤੁਹਾਨੂੰ ਸਮਾਂ ਮਿਲੇ ਜਾਂ ਤੁਹਾਡਾ ਗੇੜਾ ਲੱਗੇ, ਤੁਸੀਂ ਟਾਹਲਾ ਸਾਹਿਬ ਜਾ ਕੇ ਵੀ ਦੇ ਸਕਦੇ ਹੋ। ਇਹ ਨਹੀਂ ਹੈ ਵੀ ਜੇ ਆਪਾਂ ਟਾਹਲਾ ਸਾਹਿਬ ਦੇਵਾਂਗੇ ਜ਼ਿਆਦਾ ਅਰਦਾਸ ਬੇਨਤੀ ਪੂਰੀ ਹੋਵੇਗੀ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੱਕ ਹੀ ਨੇ। ਇਹ ਸਭ ਆਪਣੇ ਮਨਾਂ ਦੀਆਂ ਗੱਲਾਂ ਨੇ, ਆਪਣੇ ਮਨਾਂ ਦੇ ਵਹਿਮ ਨੇ ਕਿ ਆਪਾਂ ਉੱਥੇ ਜਾਵਾਂਗੇ ਜ਼ਿਆਦਾ ਅਰਦਾਸ ਬੇਨਤੀ ਪੂਰੀ ਹੋਵੇਗੀ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਜਾਵਾਂਗੇ ਤਾਂ ਘੱਟ ਹੋਵੇਗੀ। ਇਸ ਤਰ੍ਹਾਂ ਖਾਲਸਾ ਜੀ ਕੁਛ ਵੀ ਨਹੀਂ ਹੁੰਦਾ ਗਾ। ਇਹ ਸਭ ਤਾਂ ਆਪਣੀਆਂ ਮਨ ਘੜਤ ਕਹਾਣੀਆਂ ਨੇ, ਆਪਣੇ ਮਨ ਦੇ ਵਹਿਮ ਨੇ ਜੋ ਆਪਾਂ ਆਪ ਹੀ ਬਣਾਏ ਹੋਏ ਨੇ। ਸੋ ਇਹਨਾਂ ਸਭ ਦੇ ਵਿੱਚੋਂ ਖਾਲਸਾ ਜੀ ਨਿਕਲੋ, ਨਿਕਲ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੋ, ਗੁਰਬਾਣੀ ਦੇ ਨਾਲ ਜੁੜੋ ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ। ਜੇ ਤੁਸੀਂ ਹੁਣ ਤੋਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋਗੇ, ਗੁਰੂ ਵਾਲੇ ਬਣਾਓਗੇ, ਗੁਰਸਿੱਖੀ ਜੀਵਨ 'ਚ ਉਹਨਾਂ ਨੂੰ ਲੈ ਕੇ ਆਓਗੇ, ਸਿੱਖ ਇਤਿਹਾਸ ਬਾਰੇ ਦੱਸੋਗੇ, ਫੇਰ ਹੀ ਅੱਗੇ ਜਾ ਕੇ ਤੁਹਾਡੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗੇਗਾ ਤੇ ਉਹ ਗੁਰੂ ਵਾਲੇ ਬਣਨਗੇ ਤੇ ਗੁਰੂ ਨਾਲ ਜੁੜਨਗੇ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਹੱਡਬੀਤੀ ਤੇ ਆਪਣੀ ਜੋ ਸ਼ਹੀਦੀ ਦੇਗ਼ ਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਇਹ ਆਪਣੀ ਅੱਜ ਦੀ ਵੀਡੀਓ ਸੀ। ਇਸ ਤਰ੍ਹਾਂ ਦੀਆਂ ਹੋਰ ਖਾਲਸਾ ਜੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ, ਕਿਉਂਕਿ ਜਦੋਂ ਤੁਸੀਂ ਇੱਕ ਸ਼ੇਅਰ ਕਰਦੇ ਹੋ, ਇੱਕ ਸ਼ੇਅਰ ਦੇ ਨਾਲ ਕੋਈ ਭੈਣ ਭਰਾ ਸੁਣਦਾ ਏ ਤੇ ਉਸ ਦਾ ਵੀ ਭਲਾ ਹੁੰਦਾ ਏ ਖਾਲਸਾ ਜੀ। ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਾਲਸਾ ਜੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਧੰਨ ਧੰਨ Baba Deep Singh ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ। ਧੰਨ ਧੰਨ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ, ਆਪਣੇ ਬੱਚੇ ਬੱਚੀਆਂ ਦੀਆਂ ਅਰਦਾਸਾਂ ਵਾਹਿਗੁਰੂ ਸੱਚੇ ਪਾਤਸ਼ਾਹ ਪੂਰੀਆਂ ਕਰਨੀਆਂ। ਧੰਨ ਧੰਨ Baba Deep Singh ਸਾਹਿਬ ਜੀ ਸਭਨਾਂ ਤੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।